ਲੋਕ ਹੋਲੀ ਮਨਾਉਂਦੇ ਨੇ, ਅਸੀਂ ਗਰਮੀਆਂ ਦੀਆਂ ਤਿਆਰੀਆਂ ਸ਼ੁਰੂ ਕਰਦੇ ਹਾਂ। ਸਾਡੇ ਕੋਈ ਪੱਖਾ ਨਹੀਂ ਚੱਲਦਾ, ਪਤਾ ਨਹੀਂ ਕਾਹਤੇ ਰੁੱਸ ਗਏ ਸਾਡੇ ਨਾਲ ਪੱਖੇ।
ਦੋ ਨਹੀਂ ਚੱਲਦੇ, ਦੋ ਨਹੀਂ ਚੱਲਦੇ, ਦੋ ਤਿੰਨ ਚੱਲਦੇ ਆ।
ਆ ਇੱਕ ਚੱਲਦਾ, ਉਹ ਗਬਲੇ ਕਮਰੇ ਵਾਲਾ ਚੱਲਦਾ, ਕਿਚਨ ਵਾਲਾ ਚੱਲਦਾ।
ਚੀਜ਼ਾਂ ਜਦ ਤੱਕ ਕਿ
ਹੂੰ ਮੱਛਰ ਲੜਿਆ ਨਿਆਣੇ ਤੁਹਾਡੇ।
ਮੱਛਰ ਹੋਈ ਯਾਰ।
ਵਧੀਆ ਲੜ
ਸਾਰਿਆਂ ਨੂੰ ਹੈਪੀ ਹੋਲੀ ਜੀ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗ ਤੇ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ।
ਸਾਡੀ ਹੋਲੀ ਦੇਖੋ।
ਤੇ ਅਸੀਂ ਹੋਲੀ ਨਹੀਂ ਮਨਾਈ। ਹੁਣ ਟਾਈਮ ਜਿਹੜਾ ਹੋ ਗਿਆ ਪੌਣੇ ਪੰਜ ਦਾ, ਸਾਢੇ ਕੁ ਚਾਰ ਹੋਏ ਹੋਣੇ ਆ, ਬਾਹਰਲੇ ਕਲੌਕ ਤੇ ਪੌਣੇ ਪੰਜ ਹੋ ਗਏ।
ਡੈਡੀ ਆਏ ਕਰੇ ਉਦੋਂ।
ਤੇ ਹੋਲੀ ਆਪਣੀ ਬਸ ਇਹੀ ਸੀਗੀ ਵਧੀਆ, ਸਵੇਰੇ ਆਲੂ ਵਾਲੇ ਪਰੌਂਠੇ ਬਣਾ ਲਏ। ਤੇ ਹੁਣ ਹੋਲੀ ਕੱਲ੍ਹ ਨੂੰ ਆ, ਹੋਲਾ ਮਹੱਲਾ ਕੱਲ੍ਹ ਨੂੰ ਆ, ਹੋਲਾ ਮਹੱਲਾ ਆਨੰਦਪੁਰ ਦਾ।
ਹੋਲੀ ਦਾ ਕਹਿੰਦੇ ਕੱਲ ਨੂੰ।
ਚੱਲ ਚੱਲੀਏ ਸੋਹਣਿਆ ਵੇ। ਹੂੰ ਦੁਨੀਆ ਮੇਲੇ ਜਾਂਦੀ ਆ, ਹਾਰ ਸ਼ਿੰਗਾਰ ਬਣਾ।
ਜੇ ਆਲੂ ਬਣਾ ਦਿੰਨੇ, ਇਹਦਾ ਊਂ ਆਪਾਂ ਚੱਕੇ ਹੀ ਹੋਇਆ।
ਜੇ ਯਾਰ ਜੇ ਯਾਰ ਮੰਦਰ ਚੋਂ ਚੱਕਿਆ ਹੋਇਆ, ਜੇ ਯਾਰ ਮੰਦਰ ਚੋਂ ਚੱਕਿਆ ਹੋਇਆ, ਮੰਦਰ ਚੋਂ ਚੱਕਿਆ ਹੋਇਆ, ਲੈ ਮੰਦਰ ਚੋਂ ਚੱਕਿਆ ਹੋਇਆ।
ਆ ਤੈਨੂੰ ਮਾਰਾ ਤੈਨੂੰ
ਸੋਹਣੀਏ ਆਹ ਦੇਖ ਲਓ, ਆਹ ਕੁਛ ਹੁੰਦਾ।
ਐ ਤੈਨੂੰ ਨਹੀਂ ਹੁੰਦੀਆਂ ਕਿ ਤੈਨੂੰ ਨਹੀਂ ਹੁੰਦੀਆਂ ਹੁੰਦੀਆਂ ਚਾਹੀਦੀਆਂ ਨਹੀਂ ਕੱਟ ਦੇ ਹੁੰਦੇ ਸਾਨੂੰ ਉਦੋਂ ਆਉਣ ਦੀ ਲੋੜ ਨਹੀਂ ਪੈਂਦੀ।
ਜੇ ਯਾਰ ਚੱਕਿਆ ਤਾਂ ਉਹਨੂੰ। ਆਹ ਦੇਖੋ ਹੋਲੀ ਮਨਾ ਹੁੰਦੀ ਸਾਡੇ ਘਰੇ।
ਦੇਖ ਤੇ ਤੁਸੀਂ ਕਰਦੇ ਹੁੰਦੇ ਸਾਨੂੰ।
ਓਏ ਥੱਲੇ ਦੇਖ, ਬੰਦ ਕਰਕੇ ਜੇ ਯਾਰ ਕਾਪੀਰਾਈਟ ਆਜੂ।
ਆਏ ਮਾਤਾ
ਤੇ ਲਓ ਜੀ, ਹੁਣ ਆਪਾਂ ਕਰੀਏ ਕੰਮ, ਸ਼ਾਮ ਦੀ ਸਬਜ਼ੀ ਵਗੈਰਾ ਕੁਝ ਬਣਾਉਣਾ। ਇਹਨੂੰ ਮਾੜਾ ਜਿਹਾ ਨਾ ਐ ਕਰ, ਕਾਸੇ ਚੀਜ਼ ਨਾਲ ਟੰਗ ਲਾ ਥੱਲੇ। ਇਹਨੇ ਕਿ ਇਹ ਤਾਰ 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 ਖਿੱਚ, ਉਹ ਤਾਰ ਲਾਤੀ। ਪੱਖਾ ਪਹਿਲਾਂ ਇੱਕ ਟੰਗ ਤਾ ਅੰਦਰ, ਆਹ ਵਾਲਾ ਪੱਖਾ ਟੰਗ ਤਾ, ਤੇ ਇਹ ਵੀ ਨਹੀਂ ਚੱਲਦਾ ਹੈਗਾ, ਟੂ ਟੂ ਕਰੀ ਜਾਂਦਾ।
ਸੋਚ ਲਾ ਕੇ
ਰਾਤ ਸਾਰੀ ਰਾਤ ਨਹੀਂ ਜੁਝਾਰ ਸੁੱਤਾ ਹੈਗਾ।
ਉਹਨੇ ਖਿੱਚ ਕੇ ਤਾਰ ਲਾ।
ਹਾਏ ਪੱਖੇ ਲਾ ਦੋ, ਪੱਖੇ ਲਾ ਦੋ, ਗਰਮੀ ਲੱਗਦੀ ਆ। ਹੁਣ ਵੀ ਨਹੀਂ ਚੱਲਦਾ ਹੈਗਾ
ਹੈ ਨਹੀਂ ਆਪਣਾ।
ਟੂ ਟੂ ਆ। ਇਹ ਇਹ ਪਤਾ ਕੀ ਕਰਦਾ?
ਤੇ
To to
to to ਕਰਦਾ, ਹਾਂ ਟੂ ਟੂ ਕਰੀ ਜਾਂਦਾ। ਤੇ ਅੱਜ ਦਿਨ ਤਾਂ ਦਿਨ ਕੀ, ਅੱਜ ਸੰਡੇ ਆ ਸ਼ਾਇਦ, ਸੰਡੇ ਆ
ਚੱਲ ਵੀ ਲਾੜੀ ਲਾ ਦੀ ਆਓ ਕਿੱਥੇ ਆ? ਨਹੀਂ ਹੁੰਦਾ।
ਕਿਉਂ ਸੰਡੇ ਆ?
ਸੰਡੇ ਆ।
ਹਾਂ ਅੱਜ ਦਿਨ ਸੰਡੇ ਆ ਤੇ ਅੱਜ ਹੋਲੀ ਵੀ ਆ ਸ਼ਾਇਦ, ਮੈਨੂੰ ਨਹੀਂ ਪਤਾ ਹੋਲੀ ਅੱਜ ਆ ਜਾਂ ਕੱਲ੍ਹ ਆ। ਚਲੋ ਕੋਈ ਗੱਲ ਨਹੀਂ, ਆਪਣੀ ਤਾਂ ਹਰ ਰੋਜ਼ ਦੀਵਾਲੀ ਹੁੰਦੀ ਆ, ਹਰ ਰੋਜ਼ ਹੋਲੀ ਹੁੰਦੀ ਆ।
ਹੋਲੀ ਨਹੀਂ ਹੁੰਦੀ ਆਪਣੀ, ਆਪਣੀ ਨਹੀਂ ਹੁੰਦੀ ਹੋਲੀ।
ਸਾਰਿਆਂ ਨੂੰ ਮੇਰੇ ਵੱਲੋਂ ਖਾਸੇ ਸਾਰੇ ਰੰਗਾਂ ਨਾਲ ਭਰੀ ਹੋਈ ਹੋਲੀ, ਰੰਗ ਬਰੰਗੀ ਹੋਲੀ ਮੁਬਾਰਕ। ਹੋਲੀ ਦੀਆਂ ਬਹੁਤ ਬਹੁਤ ਮੁਬਾਰਕਾਂ, ਹੋਲੇ ਮਹੱਲੇ ਦੀਆਂ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਸਾਰਿਆਂ ਦੀ ਜ਼ਿੰਦਗੀ ਦੇ ਵਿੱਚ ਵਧੀਆ ਵਧੀਆ ਗੂੜੇ ਗੂੜੇ ਰੰਗ ਭਰ ਦੇਵੇ। ਠੀਕ ਆ ਜੀ, ਸਭ ਦੀਆਂ ਰੱਬ ਤਮੰਨਾ ਪੂਰੀਆਂ ਕਰ ਦੇਵੇ, ਮੇਰੀਆਂ ਵੀ ਕਰ ਦੇਵੇ।
ਚੱਕ।
ਚੱਕ ਉਹਨੂੰ, ਚੱਕੂ ਚੱਕੂ ਕੌਣ ਇੱਕਣ ਫੜ ਕੇ ਕੌਣ ਰੱਖੂ?
ਮੈਂ
ਥੋੜਾ ਜਿਹਾ
ਚਿਕਾਨ
ਡੌਂਕੀ ਲਾਈ ਸੀ, ਡੌਂਕੀ ਲਾਈ ਸੀ, ਉਹਨਾਂ ਨੇ ਕਰਤਾ ਮੈਨੂੰ।
ਰਿਸਕੀ ਕੰਮ ਆ, ਰਿਸਕੀ। ਅੱਛਾ, ਇਹ ਇਹਦਾ ਪੁਨਰ ਜਨਮ ਹੋਇਆ ਹੋਇਆ।
ਹਾਂ ਬੋਲ ਦੇ।
ਤੁਹਾਨੂੰ ਅੱਜ ਇੱਕ ਗੱਲ ਦੱਸਦੇ ਆ, ਸਾਡੇ ਵੱਡੇ ਮੁੰਡੇ ਦਾ ਨਾ ਪੁਨਰ ਜਨਮ ਹੋਇਆ ਹੋਇਆ। ਇਹਨੂੰ ਆਪਦਾ ਪਿਛਲਾ ਜਨਮ ਸਾਰਾ ਹੀ ਯਾਦ ਆ। ਅਸੀਂ ਕਦੇ ਵੀ ਨਹੀਂ ਅੱਜ
ਹਾਂ, ਇਹ ਸੌ ਜਨਮ ਨੇ ਇਹ ਤਾਂ ਇਹ ਤਾਂ ਇਹ ਤਾਂ
ਇਹ ਆਲੂ ਚੱਕਿਆ ਹੋਇਆ ਸੀ।
ਜੁਝਾਰ ਨੂੰ ਫਿਰ ਮੈਂ ਮੰਦਰ ਚੋਂ ਚੱਕਿਆ ਸੀ
ਆ ਏ ਤੇਰਾ ਭਲਾ ਹੋ ਜੇ, ਮੈਂ ਇਹਦੇ ਤਲਾਏ ਜੰਮੇ ਹੋਏ ਆ।
ਫਿਰ ਆਹੇ ਉਹ ਨਹੀਂ, ਉਹ ਤਾਂ ਫਿਰ ਉੱਥੇ ਅਸੀਂ ਰਜਿਸ- ਕੀ ਹੁੰਦਾ, ਰਜਿਸਟ੍ਰੇਸ਼ਨ ਕਰਵਾਇਆ ਸੀ, ਰਜਿਸਟ੍ਰੇਸ਼ਨ ਕਰਵਾਇਆ ਸੀਗਾ ਜੀ।
ਆ ਚੱਲ ਚੁੱਪ ਚੁੱਪ। ਆ ਆ ਓਏ, ਤੇ ਮੈਨੂੰ ਮੱਤਾਂ ਤੇ ਚੱਕਿਆ, ਫਿਰ ਤਾਂ ਮੰਮੀ ਦੇ ਨੂੰ ਕੂੜੇ ਦਾ ਤਾਂ ਚੱਕਿਆ।
ਮੈਨੂੰ ਮੈਨੂੰ ਤਾਂ ਖਬਰ, ਮੈਨੂੰ ਘਰਦਿਆਂ ਨੇ ਮੇਰੇ ਨੇ ਕੋਈ ਰੱਖ ਗਿਆ ਹੋਣਾ ਦਰਾਂ ਮੂਹਰੇ। ਉਹ ਸਾਡੇ ਨਾਲ ਇੱਕ ਵਾਰੀ ਸੱਚੀ ਹੋਇਆ ਏਦਾਂ, ਉਹ ਮੇਰੇ ਖਿਆਲ ਦੋ ਕੁ ਸਾਲ ਦੀ ਗੱਲ ਆ ਹਨਾ, ਸਾਡੇ ਗੇਟ ਅੱਗੇ ਇੱਕ ਕੋਈ ਕੁੜੀ ਰੱਖ ਗਿਆ ਤੇ ਮੈਂ ਉਹ ਮੈਂ ਉਹ ਕੁੜੀ ਨੂੰ ਚੱਕ ਕੇ ਅੰਦਰ ਲੈ ਆਈ। ਜੇਆਰ ਦੇ ਡੈਡੀ ਗਏ ਹੋਏ ਸੀਗੇ ਜੇਆਰ ਨੂੰ ਸਕੂਲ ਤੋਂ ਲੈਣ, ਤੇ ਮੈਂ ਜੇਆਰ ਲਈ ਬਣਾ ਰਹੀ ਸੀਗੀ ਲੰਚ ਜਦੋਂ ਇਹਨੇ ਸਕੂਲੋਂ ਆਉਣਾ ਸੀਗਾ ਹਨਾ। ਤੇ ਜਦੋਂ ਇਹ ਆਏ ਤੇ ਗੁੜੀਆ ਨੂੰ ਨਾ, ਛੋਟੀ ਜਿਹੀ ਸੀਗੀ, ਜੇ ਮੈਂ ਉਹਨੂੰ ਮੰਜੇ ਤੇ ਬਿਠਾਉਂਦੀ ਤਾਂ ਮੈਨੂੰ ਉਹਦਾ ਡਿੱਗਣ ਦਾ ਡਰ ਸੀ ਵੀ ਉਹ ਡਿੱਗ ਜੂਗੀ ਮੰਜੇ ਤੋਂ ਹਨਾ। ਤੇ ਮੈਂ ਉਹਨੂੰ ਇੱਥੇ ਕੱਪੜਾ ਵਿਛਾ ਕੇ ਨਾ ਥੱਲੇ ਇੱਥੇ ਆਪਦੇ ਕੋਲ ਉਰੇ ਕੋਲ ਨਾ ਮੈਂ ਬਿਠਾ ਲਿਆ ਤੇ ਮੈਂ ਰੋਟੀ ਬਣਾਉਂਦੀ ਰਹੀ। ਉਹਨੂੰ ਮੈਂ ਖਾਣ ਨੂੰ ਬਿਸਕਟ ਵਗੈਰਾ ਕੁਝ ਵੀ ਦੇਤਾ। ਛੋਟੀ ਜਿਹੀ ਸੀਗੀ, ਸ਼ਾਇਦ ਸਾਲ ਕੁ ਦੀ ਹੋਣੀ ਆ, ਛੋਟੀ ਜਿਹੀ, ਕੋਈ ਗੇਟ ਅੱਗੇ ਛੱਡ ਗਿਆ।
ਆ ਜਾਓ।
ਤੇ ਜਦੋਂ ਉਹਨੂੰ ਇਹ ਆਏ ਨਾ, ਇਹ ਦੇਖ ਕੇ ਹੈਰਾਨ ਵੀ ਆਹ ਬੱਚਾ ਕਿਹਦਾ, ਕਿੱਥੋਂ ਚੱਕ ਲਿਆਈ, ਕੌਣ ਆ? ਮੈਂ ਕਿਹਾ ਵੀ ਪਤਾ ਨਹੀਂ, ਗੇਟ ਅੱਗੇ ਰੋਂਦਾ ਸੀ, ਮੈਂ ਚੱਕ ਲਿਆਈ। ਇਹਨਾਂ ਦੇ ਤਾਂ ਹੋਸ਼ ਉੜ ਗਏ ਵੀ ਬੱਚਾ ਚੱਕ ਲਿਆਈ।
ਹੂੰ, ਫਿਰ
ਫਿਰ ਕੀ, ਬਸ ਮੈਂ ਕਿਹਾ ਫਿਰ ਕੀ ਹੁੰਦਾ, ਰੱਬ ਨੇ ਆਪਾਂ ਨੂੰ ਕੁੜੀ ਦੇਤੀ।
ਹੂੰ
ਤੇ ਉੱਧਰ ਪੱਖਾ ਚੱਲ ਪਿਆ, ਪੱਖਾ ਚੱਲਦਾ ਉੱਧਰ,
ਫਿਰ ਕਿੱਧਰ ਗਈ?
ਘੱਟ ਜਾਂਦਾ।
ਸਲੋ ਚੱਲਦਾ।
ਕਿੱਥੇ ਚੱਲਿਆ? ਮੈਂ ਤਾਂ ਲੱਗਿਆ।
ਤੇ ਫਿਰ ਉਹ ਗੁੜੀਆ ਨੂੰ ਭਾਈ ਗੁੜੀਆ ਦੇ ਘਰ ਦੇ ਲੈਣ ਆ ਗਏ, ਚੱਕੀ ਨਹੀਂ ਸੀਗੀ।
ਪੜਾ ਦੋ।
ਉਹਦੀ ਮੰਮੀ ਤੇ ਉਹਦੀ ਦਾਦੀ ਪੱਠੇ ਲੈਣ ਨਹੀਂ ਸੀ ਆਈਆਂ, ਉਹਦੀ ਮੰਮੀ ਤੇ ਉਹਦੀ ਦਾਦੀ ਨਾ ਸਾਗ ਲੈਣ ਆਈਆਂ ਸੀ। ਉਹ ਕਹਿੰਦੀ ਅਸੀਂ ਸਾਗ ਤੋੜ ਲਾਂਗੇ, ਵੀ ਚੱਲ ਮੇਰੇ ਕੋਲ ਬਿਠਾ ਗਈਆਂ। ਇਹਨਾਂ ਨੂੰ ਮੈਂ ਇਹੀ ਕਿਹਾ, ਮੈਂ ਕਿਹਾ ਵੀ ਮੈਂ ਹਨਾ ਚੱਕ ਲਿਆਈ। ਇਹ ਮੈਨੂੰ ਇਹਨਾਂ ਦਾ ਇਹ ਇਹਨਾਂ ਦਾ ਐਕਸ਼ਨ ਜਿਹੜਾ ਸੀਗਾ ਨਾ, ਉਹ ਦੇਖਣ ਵਾਲਾ ਸੀ।
ਜੋ ਅੱਛਾ, ਜ਼ਿਆਦਾ ਜ਼ਿਆਦਾ ਜ਼ਿਆਦਾ
ਇਹ ਮੈਨੂੰ ਪਤਾ ਕੀ ਕਹਿੰਦੇ, ਕਿਹਦਾ ਬੱਚਾ, ਤੈਂ ਕੀ ਕਰਾਉਣਾ ਸੀ, ਹਾਏ ਐ ਥੋੜੀ ਚੱਕੀ ਦਾ ਹੁੰਦਾ ਕਿਸੇ ਦਾ ਜਵਾਕ, ਖੜਾ ਦੀ ਖੜਾ ਰਹਿਣ ਦਿੰਦੇ। ਮੈਂ ਕਿਹਾ ਨਾ ਵੇ, ਹੋਰਾ ਕਾ ਨਿਆਣੀ ਪੈਰਾਂ 'ਚ ਚੱਪਲਾਂ ਵੀ ਨਹੀਂ ਵੀ ਹੈ ਨਾ, ਫੇਰ ਕੀ ਹੁੰਦਾ ਜੇ ਮੈਂ ਉਹਨੂੰ ਅੰਦਰ ਲੈ ਆਈ, ਮੈਂ ਖਾਣ ਪੀਣ ਨੂੰ ਦੇਤਾ। ਇੰਨੇ ਨੂੰ ਜਾਨੂੰ ਇਹਨੇ ਸਮਝ ਗਏ ਵੀ ਰਸਤੇ ਦੇ ਵਿੱਚ ਉਹ ਆਉਂਦੀਆਂ ਸੀਗੀਆਂ ਉਹਦੀ ਮੰਮੀ ਤੇ ਦਾਦੀ, ਇਹਨਾਂ ਨੇ ਦੇਖਿਆ ਸੀ। ਫੇਰ ਇਹਨਾਂ ਦੇ ਹੌਲੀ ਹੌਲੀ ਦਿਮਾਗ 'ਚ, ਅੱਛਾ ਕਹਿੰਦੇ ਇਹ ਤਾਂ ਉਹਨਾਂ ਦੀ ਕੁੜੀ ਆ, ਤੇਰੇ ਕੋਲ ਬਿਠਾ ਗਏ। ਮੈਂ ਵੀ ਮੈਂ ਵੀ ਕੁੜੀ ਚੱਕ ਲਈ ਸੀ ਕਿਸੇ ਦੀ।
ਕਿੱਥੇ ਕੀ ਸੀ ਆ?
ਹੁਣ ਆਪਣੇ ਜੇਆਰ ਤਾਂ ਪੱਕਾ ਮੰਦਰ ਚੋਂ ਚੱਕਿਆ ਹੋਇਆ, ਪਤਾ ਨਹੀਂ
ਆ ਨਹੀਂ ਜੱਗੇ,
ਕਾਪੀਰਾਈਟ ਆਜੂ, ਰੱਖਿਆ ਰੌਲਾ ਪਾਉਣ।
ਇਹ ਮਜ਼ਾਕ ਕਰਦੇ ਆ, ਇੰਨਾ ਸੀਰੀਅਸ ਲੈ ਜਿਓ, ਇਹ ਤਾਂ ਬਹੁਤ ਜੇ ਮਜ਼ਾਕ ਕਰਨ।
ਹੋਲੀ ਵਾਲੇ ਦਿਨ ਚੱਕਿਆ ਸੀ ਤੈਨੂੰ, ਹੋਲੀ ਵਾਲੇ ਦਿਨ ਉਹ ਤਾਂ ਤੇਰਾ ਸਾਰਾ ਕੁਝ।
ਆ ਆ ਚੁੱਪ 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 ਕਰ ਜਾ ਮੰਮੀ, ਚੁੱਪ ਕਰ ਦੇ, ਚੁੱਪ।
ਚੰਗਾ ਫੇਰ ਤੂੰ ਮੇਰਾ ਹੱਥ ਛੱਡ ਦੇ, ਮੈਂ ਫੋਨ
ਐ ਝੂਠ ਬੋਲਣ ਦੀ ਵਾਰੀ ਆ ਜਾਂਦਾ ਇਹ ਬੰਦਿਆਂ ਨੂੰ ਹਨਾ, ਇਹਨਾਂ ਦੇ ਭਰੋਸਾ ਨਾ ਕਰਿਓ।
ਆ ਉਂਗਲੀ ਟੁੱਟ ਗਈ ਆ, ਤੇ ਹੱਥ ਤੋੜਦਾ ਮੇਰਾ।
ਇਹ ਇਹ ਸੇ ਤੇ ਝੂਠੇ ਬੰਦੇ ਨੇ।
ਚੱਲ ਛੱਡ, ਹੋਰ ਕੋਈ ਕੰਮ ਦੀ ਗੱਲ ਕਰ, ਹੋ ਗਿਆ ਬਥੇਰਾ ਹਾਸਾ ਮਜ਼ਾਕ। ਤੇ ਹਾਂਜੀ, ਹੁਣ ਹੁਣ ਮੇਰਾ ਰੋਜ਼ ਰੋਜ਼ ਦਾ ਕੰਮ ਹੋ ਗਿਆ ਘਰੋਂ ਬਾਹਰ ਜਾਣਾ।
ਮਜ਼ਾਕ ਕਰਦੇ ਮਜ਼ਾਕ, ਟੈਂਪੂ ਬੰਦੇ।
ਤੇ ਮੈਂ ਤਾਂ ਆਪ ਸੋਚਦੀ ਹੁੰਦੀ ਸੀ ਵੀ ਉਹ ਲੋਕ ਕਿਹੜੇ ਨੇ ਜਿਹੜੇ ਡੇਲੀ ਡੇਲੀ ਜਾਂਦੇ ਆ ਹਨਾ।
ਇਹਦੀ ਕਵੈਸ ਪੂਰੀ ਹੋ ਗਈ।
ਮੇਰੀ ਖਵਾਇਸ਼ ਪੂਰੀ ਹੋ ਗਈ। ਖਵਾਇਸ਼ ਕਾਹਦੀ ਪੂਰੀ ਹੋਈ ਆ? ਮੈਂ ਬਿਮਾਰ ਹੋਣ ਦੇ ਕਾਰਨ ਮੈਨੂੰ ਡੇਲੀ ਡੇਲੀ ਜਾਣਾ ਪੈਂਦਾ। ਮੈਂ ਲੈ ਕੇ ਆਈ ਆ ਮੈਡੀਸਨ, ਡਾਕਟਰ ਦੇ ਜਾ ਕੇ ਆਈ ਆ ਤੇ ਡਾਕਟਰ ਨੇ ਫੇਰ ਬੁਲਾਇਆ ਪਰਸੋਂ ਨੂੰ। ਤੇ ਅੱਜ ਫੇਰ ਬਸ ਉਹੀ ਇਹ ਕਹਿੰਦੇ ਕਹਿੰਦੇ ਬਿੰਦਕ ਬਾਅਦ ਜਦੋਂ ਮੰਜੇ ਤੋਂ ਉੱਠਦੀ ਆ ਦਿਲ ਕਰ ਦਿੰਦੀ ਆ ਇਕੱਠਾ।
ਮੈਂ ਕੱਲਾ ਦਿੱਤਾ, ਮੈਨੂੰ ਨਹੀਂ ਤੇਰੀ ਲੋੜ
ਮੈਂ
ਏਦਾਂ ਤੇ
ਵੇ।
ਉਹ ਉਹ
ਮੰਜੇ ਤੋਂ ਉੱਠਦੀ ਆ, ਮਾਰਦੀ ਆ ਧੱਕਾ, ਕਰ ਦਿੰਦੀ ਆ ਦਿਲ ਇਕੱਠਾ।
ਆਏ ਹਾਏ, ਲਖਾਰੀ ਆ। ਤੁਹਾਨੂੰ ਪਤਾ ਮੇਰਾ ਹਸਬੈਂਡ ਲਖਾਰੀ ਆ, ਬਹੁਤ ਬਹੁਤ ਜ਼ਿਆਦਾ ਗਾਣੇ ਲਿਖੇ ਪਏ ਨੇ ਇਹਨਾਂ ਨੇ।
ਓਏ
ਹੌਲੀ ਹੌਲੀ ਦੇਖਦੇ ਆ ਆਪਾਂ ਹਨਾ, ਰਿਲੀਜ਼ ਕਰਦੇ ਆ ਇਹਨਾਂ ਦੇ ਗਾਣੇ, ਬਥੇਰੇ ਲਿਖੇ ਪਏ ਨੇ। ਸਿੰਗਰ ਹੋਵੇ ਸਿੰਗਰ ਕੋਈ ਸਿੰਗਰ ਹੋਵੇ ਨਾ ਸਾਡੇ ਨਾਲ ਕੰਟੈਕਟ ਕਰ ਲਵੇ, ਕੋਈ ਸਿੰਗਰ ਹੋਵੇ ਸਾਡੇ ਨਾਲ ਕੰਟੈਕਟ ਕਰ ਲਵੇ, ਗਾਣੇ ਵਾਧੂ ਪਏ ਨੇ ਆਪਣੇ ਕੋਲ।
ਪਰ ਸੁਣ ਲਿਓ ਬਈ,
ਤੂੰ ਲੱਡੂ ਇਹ ਖਾਈ ਜਾਂਦਾ ਯਾਰ, ਕੁਛ ਹੋਰ ਖਾ ਲੈ, ਦੁੱਧ ਪੀ ਲੈ ਚਾਹੇਗਾ।
ਮੈਂ ਮੈਂ ਜੱਟ ਦੇ ਲੱਡੂ ਨੇ ਮੈਂ ਖਾਊਗਾ ਸੀ।
ਹਾਂ, ਤੇ ਮੈਂ ਦਵਾਈ ਲੈਣ ਗਈ ਸੀਗੀ ਤੇ ਫਿਰ ਅੱਜ ਹੋਲੇ ਮਹੱਲੇ ਕਰਕੇ ਅਸੀਂ ਮੰਜੀ ਸਾਹਿਬ ਮੱਥਾ ਟੇਕ ਆਏ ਤੇ ਉੱਥੇ ਕੋਈ ਵੀ ਵੀਡੀਓ ਨਹੀਂ ਬਣਾਈ। ਦਵਾਈ ਨੂੰ ਮੈਂ ਗਈ ਸੀਗੀ ਬੇਟੇ ਨਾਲ, ਬੇਟਾ ਨਹੀਂ ਕਿਤੇ ਵੀ ਬਲੌਗ ਬਣਾਉਣ ਦਿੰਦਾ, ਉਹ ਕਹਿੰਦਾ ਨਹੀਂ ਗੁਰਦੁਆਰਾ ਸਾਹਿਬ ਗਏ ਆ, ਮੱਥਾ ਟੇਕੋ, ਘਰ ਨੂੰ ਚੱਲੋ, ਬਲੌਗ ਨਹੀਂ ਬਣਾਉਣਾਗਾ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਠੀਕ ਆ, ਬੱਚਿਆਂ ਦੀ ਕਦੇ ਕਦੇ ਮੰਨਣੀ ਵੀ ਪੈਂਦੀ ਆ ਹਨਾ। ਤੇ ਹੁਣ ਮੈਂ ਸੋਚਦੀ ਆ ਪੰਜ ਕੁ ਵੱਜ ਕੇ ਕੋਈ ਸਬਜ਼ੀ ਬਣਾਉਣੇ, ਪਨੀਰ ਬਣਾਉਣੇ ਆ। ਤੇ ਮੈਂ ਮੇਰਾ ਤਾਂ ਪਨੀਰ ਪਨੂਰ ਬਣਦਾ, ਤੁਸੀਂ ਰੋਜ਼ ਉਹ ਚੀਜ਼ਾਂ ਮੰਗਦੇ ਹੋ ਜਿਹੜੀਆਂ ਫੜ ਲਿਓ ਇੱਥੇ ਰਮੇਸ਼ ਦੇ ਮਟਰੇ ਫੜ ਲਿਓ
ਨਹੀਂ, ਮੈਂ ਮੈਂ ਜਾਤਾ ਰੈਡੀ ਨਾ।
ਹੋਊਗਾ।
ਕੀ ਪਤਾ, ਮੈਂ ਦੇਖਣਾ।
ਚਲ ਛੱਡ ਪਰੇ, ਫਿਰ ਮੈਂ ਤਾਂ ਘਰ ਹੀ ਬਣਾ ਲੈਂਦੀ ਹਾਂ ਕੁਛ, ਕੱਲ੍ਹ ਨੂੰ ਲਿਆਇਓ। ਹੁਣ ਮੇਰੀ ਬਾਂਹ ਥੱਕ ਗਈ। ਚਲੋ ਜੀ, ਜੁੜੇ ਰਹੋ ਵਲੌਗ ਦੇ ਨਾਲ ਐਂਡ ਤੱਕ, ਐਂਡ ਤੱਕ ਜੁੜੇ ਰਹੋ।
ਦਾਲ ਬਣਾ ਦੇ, ਦਾਲ ਮੁੱਠਾ ਦੀ
ਵੀਡੀਓ ਵਧੀਆ ਲੱਗਦੀ ਹੁੰਦੀ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ। ਤੇ ਇੱਕ ਵਾਰੀ ਫਿਰ ਤੋਂ ਮੇਰੇ ਤੇ ਮੇਰੇ ਸਾਰੇ ਪਰਿਵਾਰ ਵੱਲੋਂ ਸਾਰੇ ਜਣੇ ਬੋਲੋ ਬਈ ਹੈਪੀ
ਹੈ ਪਾਵਲਾ।
ਹੋਲੀ।
ਹੈਪੀ ਹੋਲੀ।
ਹੈਪੀ ਹੋਲੀ।
ਮੈਂ ਕਿਹਾ ਮੈਂ ਆਏ ਪੁੱਛਦੀ ਸੀ ਵੀ ਜਿਹੜੇ ਤੁਸੀਂ ਆਹ ਚਣੇ ਭਿਉਂਤੇ ਸੀ,
ਹੂੰ
ਇਹਨਾਂ ਨੂੰ ਉਬਾਲ ਕੇ ਇਹਨਾਂ ਦੇ ਵਿੱਚੋਂ ਹੀ ਥੋੜੇ ਜਿਹਾ ਤੜਕਾ ਲਾ ਲੈਂਦੀ ਆ।
ਨੋ ਨੋ ਨੋ।
ਇਹਨਾਂ ਦੇ ਲਾ
ਤੇ ਉਹ ਧੋ ਕੇ ਭਿਉਂਤੇ ਹੋਏ ਨੇ,
ਆ ਇੱਕ ਵਾਰੀ ਧੋਤੇ ਨੇ।
ਮੱਝ ਨੂੰ ਕਿੰਨੇ ਪਾਉਣੇ ਆ? ਆਹੋ ਥੋੜੀ ਜਿਹੀ ਇੰਨਾ ਕੁ ਤੜਕਾ ਲਾ ਲੂੰ ਮੈਂ ਥੋੜਾ ਜਿਹਾ ਹੁਣ ਜੋਗਾ।
ਆ ਲਾ ਲਾ, ਇਹਨੂੰ ਧੋ ਲਾ, ਹੋਰ ਧੋ ਲੈ ਇੱਕ ਵਾਰ।
ਚਲ ਠੀਕ ਆ, ਆਪਣਾ ਕੰਮ। ਆਹੋ ਧੋ ਕੇ ਇੱਕ ਦੋ ਵਾਰੀ ਇਹਨਾਂ ਨੂੰ।
ਮੰਮੀ, ਅੱਜ ਹੋਲੀ ਖੇਡੇ ਸੀ ਕੋਈ?
ਹੋਲੀ, ਹਾਂ ਲੋਕ ਤਾਂ ਬਥੇਰੇ ਹੋਲੀ ਖੇਡਦੇ ਸੀਗੇ, ਪਰ ਆਪਾਂ ਨੀ ਖੇਡੀ ਖੁੱਡੀ ਗੀ। ਚਲੋ ਆਪਣਾ ਦਾਲ ਸਬਜ਼ੀ ਦਾ ਵੀ ਬਣ ਗਿਆ ਹੱਲ। ਚਣੇ ਇਹਨਾਂ ਨੇ ਭਿਉਂ ਕੇ ਰੱਖੇ ਹੋਏ ਸੀ, ਪਤਾ ਨਹੀਂ ਮੱਝ ਨੂੰ ਪਾਉਂਦੇ ਆ, ਪਤਾ ਨਹੀਂ ਕਾਂ ਨੂੰ ਪਾਉਂਦੇ ਆ। ਇਹਨਾਂ ਵਿੱਚੋਂ ਮੁੱਠੀ ਕੁ ਨੂੰ ਆਪਾਂ ਤੜਕਾ ਲਾ ਲਾਂਗੇ। ਚਲੋ ਇਹਨਾਂ ਮੈਂ ਧੋ ਕੇ ਉਬਾਲਣੇ ਰੱਖਦੀ ਹਾਂ। ਐਵੇਂ ਨਾ ਉੱਥੇ ਧੁੱਪੇ ਧਾਪੇ ਜਾਈ, ਸਾਰੀ ਰਾਤ ਨਹੀਂ ਸੌਣ ਦਿੰਦਾ ਹੈਗਾ। ਇੱਕ ਤਾਂ ਬੰਦਾ ਆਪ ਬਿਮਾਰ ਹੈ ਨਾ। ਮੇਰਾ ਫੋਨ ਪਤਾ ਨਹੀਂ ਕਾਹਤੇ ਟੇਢਾ ਜਿਹਾ ਲੱਗੀ ਜਾਂਦਾ ਮੈਨੂੰ, ਹੁਣ ਸਹੀ। ਤੇ ਇੱਕ ਤਾਂ ਮੈਂ ਆਪ ਬਿਮਾਰ ਹੈ ਨਾ, ਤੇ ਇੱਕ ਉੱਪਰੋਂ ਇਹਦੇ ਡੈਡੀ ਨੂੰ ਰਾਤ ਇੰਨੀਆਂ ਛਿੱਕਾਂ ਤੇ ਛਿੱਕਾਂ, ਅਲਰਜੀ ਹੋ ਗਈ। ਇੱਕ ਜੁਝਾਰ ਨੂੰ ਪਹਿਲਾਂ ਛਿੱਕਾਂ ਆਈ ਗਈਆਂ, ਫਿਰ ਬਾਅਦ ਦੇ ਵਿੱਚ ਇਹਨੂੰ ਨਕਸੀਰ ਛੁੱਟ ਗਈ।
ਲੋਕ ਲੋਕ ਹਨਾ ਲੱਕਾਂ ਨੂੰ ਹੋਲੀ ਖੇਡਾਂ, ਮੈਂ ਖੂਨ ਨਾਲ ਖੇਡਣਾ।
ਇੰਨਾ ਇਹਦੇ ਨੱਕ ਚੋਂ ਰਾਤ ਖੂਨ ਨਿਕਲਿਆ ਬਹੁਤ ਜ਼ਿਆਦਾ,
ਅੱਧਾ ਕਿਲੋ ਤੋਂ ਨਿਕਲ ਗਿਆ।
ਅੱਧਾ ਕਿਲੋ ਨਿਕਲਿਆ ਕਿ ਨਹੀਂ ਦੋ ਕਿਲੋ ਨਿਕਲਿਆ।
ਮੰਮੀ ਵਿੱਚ ਬਜਾਏ ਟਰਾਈਪੋਡ ਰੱਖ ਲਿਆ। ਉੱਤੇ ਜਾਉ।
ਮੈਂ ਵੀਡੀਓ ਬਣਾਉਣੀ ਨਹੀਂ ਫਿਰ।
ਹੁਣ ਮੈਂ ਕੀ ਕਰਾਂ ਫਿਰ?
ਇਹਨਾਂ ਦੇ ਵਿੱਚ ਨੂਣ ਪਾ ਕੇ ਆਪਾਂ ਬੋਇਲ ਕਰਨੇ ਰੱਖ ਦਿੰਨੇ ਆ। ਇੰਡਕਸ਼ਨ ਤੇ ਰੱਖ ਕੇ ਆਣੀ। ਯਾਰ ਨੇ ਪੀਸੀ ਚਲਾਉਣਾ ਹੁੰਦਾ, ਉਦੋਂ ਹੀ ਪੀਸੀ ਚਲਾਊਗਾ।
ਮੈਂ ਪੱਕਾ ਸਾਫ।
ਹਾਂ, ਟਾਈਮ ਤਾਂ ਮੈਨੂੰ ਪਤਾ ਨਹੀਂ ਕਿੰਨਾ ਹੋ ਗਿਆ। ਮੈਂ ਇੱਕ ਵਾਰੀ ਫਿਰ ਤੋਂ ਪਿੰਡ ਵਾਲੇ ਗੁਰਦੁਆਰਾ ਸਾਹਿਬ ਜਾ ਆਈ, ਮੱਥਾ ਟੇਕ ਆਈ ਤੇ ਹੁਣ ਆਪਾਂ ਤਿਆਰੀ ਕਰਦੇ ਆ ਤੜਕੇ ਦੀ। ਕਾਲੇ ਚਣੇ ਮੈਂ ਧਰ ਗਈ ਸੀ ਉਬਾਲਣੇ, ਇੱਕ ਗੇੜੀ ਬੁਲਟ ਦੀ ਵੀ ਲਾ ਲਈ। ਇੱਧਰੋਂ ਵੀਡੀਓ ਨਹੀਂ ਵਧੀਆ ਲੱਗਦੀ ਮੈਨੂੰ, ਸਾਫ਼ ਜੀ ਨਹੀਂ ਆਉਂਦੀ ਯਾਰ। ਦੇ ਤਾਂ ਸਾਫ਼ ਆਉਂਦੀ ਹੈ
ਤੋੜਾ ਨਹੀਂ।
ਹੈ
ਨਹੀਂ।
ਵੀਡੀਓ ਸਾਫ਼ ਨਹੀਂ ਆਉਂਦੀ ਇੱਧਰੋਂ। ਫਟਾਫਟ ਤੜਕਾ ਕੱਟ ਲਈਏ, ਲੇਟ ਹੋ ਜਾਣਾ। ਬਣਾਉਂਗੀ ਤਾਂ ਥੋੜੀ ਜਿਹੀ ਉਹ, ਕਿਉਂਕਿ ਮੈਂ ਵੀ ਥੋੜੀ ਖਾਣੀ ਆ।
ਚੱਲ ਸੁੱਕੀ ਬਣਾ ਲਈ।
ਉਹੀ ਕਹਿੰਦੀ ਸੀਗੀ ਵੀ ਮਤਲਬ ਤੁਹਾਨੂੰ ਟਮਾਟਰ ਸਾਰਾ ਕੁਝ ਹੈਗਾ, ਟਮਾਟਰ ਪਾ ਕੇ ਬਸ ਸੁੱਕੇ ਚਣੇ ਜੇ ਬਣਾ ਦੇਣੇ।
ਔਰ ਟਮਾਟਰ ਟਮੂਟਰ ਪਾ ਕੇ। ਜਿਵੇਂ ਪਹਿਲਾਂ ਬਣਾਉਂਦੇ ਹੁੰਦੇ ਸੀ।
ਉਹੀ ਤੈਨੂੰ ਬਲੈਕ ਚਣਿਆਂ ਦਾ ਚਾਟ ਬਣਾ ਦੇਣੀ ਆ, ਬਣਾ ਦੇਣੀ ਆ, ਬਣਾ ਦੇਣਾ। ਉਹ ਵੀ ਇਹਦੇ ਡੈਡੀ ਨੇ ਉਹ ਕੀਤੇ ਸੀਗੇ, ਭਿਉਂਤੇ ਸੀਗੇ ਚਣੇ। ਮੁੱਲ ਦੀਆਂ ਸਬਜ਼ੀਆਂ ਜੇ ਵਧੀਆ ਲੱਗਦੀਆਂ ਮੈਨੂੰ ਤਾਂ। ਕੱਦੂ ਕੁੱਦੂ ਜਾਂ ਹੁਣ ਤੋਂ ਜੇ ਕੱਦੂ ਖਾਣ ਲੱਗ ਗਏ, ਸਾਰੀ ਗਰਮੀ ਕੱਦੂ ਹੀ ਖਾਣੇ ਆ, ਮੈਨੂੰ ਤਾਂ ਵਧੀਆ ਨੀ ਲੱਗਦੇ। ਇੱਕ ਦੋ ਵਾਰੀ ਇਹਨਾਂ ਲਿਆਂਦਾ, ਮੈਨੂੰ ਤਾਂ ਵਧੀਆ ਨਹੀਂ ਲੱਗਿਆਗਾ।
ਭਾਂਡਿਆਂ ਦਾ ਨਾ ਅੰਦਾਜ਼ਾ ਲਾਇਓ, ਕਿਉਂਕਿ ਮੈਂ ਘਰੇ ਹੀ ਨਹੀਂ ਸੀਗੀ ਅੱਜ। ਦੁਪਹਿਰ ਤੋਂ ਮੈਂ ਘਰੇ ਨਹੀਂ ਸੀਗੀ ਤੇ ਮੈਂ ਦਵਾਈ ਦਵੂਈ ਲੈਣ ਗਈ ਹੋਈ ਸੀਗੀ। ਜਿੱਥੇ ਇਹਨਾਂ ਨੇ ਭਾਂਡੇ ਰੱਖ ਤੇ ਰੱਖ ਤੇ ਆਹ ਪਾਣੀ ਵਾਲੇ ਗਲਾਸ ਰੱਖ ਦਿੰਦੇ ਆ ਨਿਆਣੇ।
ਇਹਨੂੰ ਖੜੇ ਕਰਦੇ ਦੇਖਣਾ ਤੇ ਫੋਨ ਲੈ ਕੇ ਦੇ ਨਾ ਜਾ।
ਲਸਣ ਲਸਣ ਛਿੱਲਿਆ ਹੋਇਆ ਹੈ ਨਹੀਂ ਤੇ ਹੁਣ ਮੇਰੇ ਕੋਲ ਟਾਈਮ ਵੀ ਨਹੀਂਗਾ।
ਮੰਮੀ, ਤੁਹਾਡਾ ਫੋਨ ਹੈ ਨਾ, ਬਾਈ ਬਾਈ ਕਰਦੀ ਹਾਂ।
ਮੇਰਾ ਫੋਨ ਇੱਥੇ ਪਿਆ, ਲੈ ਲਾ।
ਇਹ ਫੋਨ ਨਾਲ ਇਸ ਚੁੱਲ੍ਹੇ ਤੇ ਤਾਂ ਗੱਲਾਂ ਕਰਦੇ ਦੇਖਦੇ ਆ ਡੈਡੀ।
ਇੱਕ ਤਾਂ ਪਿਆਜ਼ ਇੰਨੇ ਕੌੜੇ ਆ, ਪਤਾ ਨਹੀਂ ਇਹਨਾਂ 'ਚ ਕੀ ਜ਼ਹਿਰ ਪਾਈ ਹੁੰਦੀ ਹੈ।